ਜੀ ਸਰ, ਆਪਣਾ ਮਾਮਲਾ ਕੀ ਹੈ ਜਿਹੜਾ ਅਫੀਮ ਫੜਿਆ ਗਿਆ ਸਰ 28 ਕਿਲੋ?
ਮਾਨਯੋਗ ਡੀਜੀ ਸਰ ਔਰ ਐਸਐਸਪੀ ਐਸਬੀਐਸ ਨਗਰ ਮਹਿਤਾਬ ਸਿੰਘ ਆਈਪੀਐਸ ਵੱਲੋਂ ਬੜਾ ਕਲੀਅਰ ਕੱਟ ਇਨਸਟਰਕਸ਼ਨਸ ਹੈਗੀਆਂ ਡਰੱਗਸ ਦੇ ਮਾਮਲੇ ਨੂੰ ਲੈ ਕੇ ਔਰ ਐਨਡੀਪੀਐਸ ਐਕਟ ਨੂੰ ਲੈ ਕੇ। ਇਸ ਸੰਬੰਧ ਵਿੱਚ ਅਸੀਂ ਐਫਆਈਆਰ ਨੰਬਰ ਦਰਜ ਕੀਤੀ ਸੀਗੀ 226 ਆਪਣੇ 18 ਤਰੀਕ ਨੂੰ। ਉਹਦੇ ਵਿੱਚ 50 ਗ੍ਰਾਮ ਸਾਡੇ ਨਾਕਾ ਸੀਗਾ, ਜਿਹੜਾ ਸਪੈਸ਼ਲ ਨਾਕਾਬੰਦੀ ਸੀਗੀ ਦੀਵਾਲੀ ਦੀਆਂ ਚੱਲ ਰਹੀਆਂ, ਉਹਦੇ ਵਿੱਚ ਨਿਰਮਲ ਸਿੰਘ ਨੇ 50 ਗ੍ਰਾਮ ਓਪੀਅਮ ਰਿਕਵਰ ਕੀਤੀ ਔਰ ਇਹ ਬੰਦਾ ਸੀਗਾ ਇੰਦਰਜੀਤ ਸਿੰਘ, ਜਿਹੜਾ ਕਿ ਠੱਠੀਆਂ ਦਾ ਰਹਿਣ ਵਾਲਾ ਹੈਗਾ, ਬਿਆਸ ਥਾਣੇ 'ਚ ਪਿੰਡ ਪੈਂਦਾ ਇਹਦਾ। ਔਰ ਉਹਦੀ ਜਦੋਂ ਫਰਦਰ ਇੰਟਰੋਗੇਸ਼ਨ ਦੇ ਵਿੱਚ ਦੁਬਾਰਾ ਉਹਨੂੰ ਇੰਟਰੋਗੇਟ ਕੀਤਾ ਤਾਂ 7 ਕਿਲੋ ਦੇ ਕਰੀਬ ਉਹਦੇ ਕੋਲ ਹੋਰ ਰਿਕਵਰ ਹੋਈ। ਜਦੋਂ 7 ਕਿਲੋ ਹੋਈ ਤੇ ਦੁਬਾਰਾ ਫਿਰ ਪੁੱਛਗਿੱਛ ਕੀਤੀ ਵੀ ਇਹ ਨਵੇਂ ਸ਼ਹਿਰ ਕਿਉਂ ਆਇਆ ਸੀਗਾ। ਉਹਦੇ 'ਚ ਫਿਰ ਕਨਫੈਸ ਹੋਇਆ ਵੀ ਇਹ ਦਵਿੰਦਰ ਨਾਂ ਦਾ ਬੰਦਾ ਹੈਗਾ, ਜਿਹੜਾ ਕਿ ਆਪਣੇ ਪਹਿਲਾਂ ਵੀ ਸਾਨੂੰ ਵਾਂਟਡ ਸੀਗਾ ਉਹ ਪੌਪੀਜ਼ 10 ਕੁਇੰਟਲ ਦੇ ਵਿੱਚ, ਉਹਦਾ ਇਹ ਪੁਰਾਣਾ ਸਾਥੀ ਹੈਗਾ। ਜਦੋਂ ਦੁਬਾਰਾ ਇੰਟਰੋਗੇਸ਼ਨ ਹੋਈ ਔਰ ਕ੍ਰਾਸ ਕੁਐਸਚਨਿੰਗ ਕੀਤੀ ਗਈ ਦਵਿੰਦਰ, ਤਾਂ ਇਹਨੂੰ ਉਹਦੇ 'ਚ ਕਲੀਅਰ ਹੋਇਆ ਵੀ ਇਹ ਸਮਾਨ ਦੇਣ ਆਇਆ ਸੀਗਾ ਜਿਹੜਾ ਕਿ ਦਵਿੰਦਰ ਕੋਲ ਸੀ। ਕੁਝ ਪੈਸੇ ਦਾ ਲੈਣ ਦੇਣ ਦੇ ਚੱਕਰ 'ਚ ਉਹ ਸਮਾਨ ਵਾਪਸ ਚੱਕਣ ਆਇਆ ਸੀ ਇਹਦੇ ਕੋਲੋਂ। ਤਾਂ ਉਹ ਸਮਾਨ ਜਿਹੜਾ ਸੀ ਕੰਗ ਪਿੰਡ ਪਲਾਟ ਦਾ, ਜਿਹੜਾ ਕਿ ਦਵਿੰਦਰ ਦਾ ਹੀ ਪਲਾਟ ਹੈਗਾ, ਉਹਦੇ ਵਿੱਚ ਇਹਨਾਂ ਨੇ ਦੱਬਿਆ ਹੋਇਆ ਸੀਗਾ। ਔਰ ਉਸ ਦਿਨ ਵੀ ਉਹ ਸਮਾਨ ਲੈਣ ਹੀ ਆਇਆ ਸੀਗਾ ਵਾਪਸ। ਕਹਿੰਦਾ ਵੀ ਤੂੰ ਮੈਨੂੰ ਜੋ ਇਹਨਾਂ ਦਾ ਸੌਦਾ ਹੋਇਆ ਉਹ ਉਸ ਲੈਵਲ ਦੀ ਨਹੀਂ ਹੋਈ ਤੇ ਉਹਨੇ ਕਿਹਾ ਤੂੰ ਆਪਣਾ ਸਮਾਨ ਲੈ ਜਾ। ਉਹ ਵੀ ਰਿਕਵਰ ਹੋਇਆ ਤੇ ਟੋਟਲ ਸਾਡੇ ਕੋਲ ਇਹਦਾ 28 ਕਿਲੋ 80 ਗ੍ਰਾਮ ਦੇ ਟੋਟਲ ਸਾਰੀ ਰਿਕਵਰੀ ਹੋਈ ਆ। ਇਹਦੇ ਸੰਬੰਧ ਵਿੱਚ ਅਸੀਂ ਐਫਆਈਆਰ ਦਰਜ ਕਰਕੇ ਔਰ ਫਰਦਰ ਜਿਹੜੀ ਐਜ਼ ਪਰ ਲਾ ਹੈਗੀ ਆ ਉਹ ਕਾਰਵਾਈ ਚੱਲ ਰਹੀ ਆ। ਔਰ ਜਿਹੜੇ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਜਿੰਨੇ ਵੀ ਲਿੰਕਸ ਹੈਗੇ ਆ, ਉਹ 'ਤੇ ਸਾਡੀ ਆਲਰੇਡੀ ਸੀਆਈਏ ਦੀ ਟੀਮ ਵਰਕ ਕਰ ਰਹੀ ਹੈਗੀ ਆ ਔਰ ਨਾਲ ਡੀਐਸਪੀ ਡੀ ਸਾਹਿਬ ਵੀ ਨਾਲ ਹੈਗੇ ਆ। ਔਰ ਮੇਰੀ ਇਹੀ ਆ ਬੇਨਤੀ ਵੀ ਕੋਈ ਵੀ ਬੰਦਾ ਹੋਏਗਾ, ਉਹਨੂੰ ਬਖਸ਼ਿਆ ਨਹੀਂ ਜਾਏਗਾ।
ਸਰ, ਦੇਵਿੰਦਰ ਜੇਲ੍ਹ 'ਚ ਹੈ ਤਾਂ ਜੇਲ੍ਹ ਸੇ ਇੰਸਟਰਕਸ਼ਨ ਮਿਲ ਰਿਹਾ ਸੀ ਇਹਨੂੰ?
ਨਹੀਂ, ਨਹੀਂ, ਦਵਿੰਦਰ ਉਸ ਟਾਈਮ ਸਦਰ ਵਾਲੇ ਕੇਸ ਦੇ ਵਿੱਚ ਸੀਗਾ ਸਾਡੀ ਕਸਟਡੀ 'ਚ, ਉਹ ਪੀਐਸ ਸਦਰ ਦਾ ਹੈਗਾ। ਇਸ ਕੇਸ 'ਚ ਅਸੀਂ ਹਾਲੇ ਉਹਨੂੰ ਰਿਮਾਂਡ ਤੇ ਲੈਣਾ ਹੈਗਾ।
ਸਰ, ਸਪਲਾਈ ਕਿੱਥੇ ਕਰਨੀ ਸੀ ਇਹਨਾਂ ਨੇ?
ਜਿਹੜੀ ਸਪਲਾਈ ਹੈਗੀ ਹੈ, ਜੋ ਦਵਿੰਦਰ ਦੀ ਇੰਟਰੋਗੇਸ਼ਨ 'ਚ ਆ, ਉਹ ਨਵਾਂ ਸ਼ਹਿਰ ਦਾ ਏਰੀਆ ਹੈਗਾ ਔਰ ਫਿਲੌਰ ਏਰੀਆ ਔਰ ਜਲੰਧਰ ਦੇ ਕੁਝ ਜਿਹੜੇ ਜਿਵੇਂ ਨੂਰਮਹਿਲ, ਬਿਲਗਾ ਔਰ ਵੱਖ-ਵੱਖ ਜਗ੍ਹਾ ਤੇ, ਕਿਉਂਕਿ ਹੁਣ ਜਦੋਂ ਭਗੌੜਾ ਸੀਗਾ ਇਹ ਨੂਰਮਹਿਲ ਹੀ ਰਹਿ ਰਿਹਾ ਸੀਗਾ।
ਇਸ ਦਾ ਰੇਟ ਕੀ ਹੈ ਸਰ? ਸੌਦਾ ਮਨੇ
ਨਹੀਂ, ਹੁਣ ਦੇਖੋ ਮਾਰਕੀਟ ਰੇਟ ਕੋਈ ਇਹਦੀ ਵੈਲਿਊ ਨਹੀਂ, ਕੋਈ 1.5 ਲੱਖ ਕਹਿੰਦਾ, ਕੋਈ 2 ਲੱਖ ਕਹਿੰਦਾ, ਡਿਫਰੈਂਟ ਡਿਫਰੈਂਟ ਹੈਗਾ, ਡਿਪੈਂਡ ਔਨ ਕੁਆਲਿਟੀ।
ਇਹ ਮਾਲ ਕਿੱਥੋਂ ਲਿਆਂਦਾ ਸੀ?
ਇਹ ਐਮਪੀ ਤੋਂ ਆਉਂਦਾ ਸੀਗਾ ਲੈ ਕੇ ਇਹ ਸਮਾਨ ਔਰ ਅੱਗੇ ਜਿਹੜੀ ਸਾਡੀ ਚੱਲ ਰਹੀ ਹੈ ਉਹਦੇ ਤੇ ਵੀ ਵਰਕ ਚੱਲ ਰਿਹਾ ਸਾਡਾ।
ਕਿੰਨੇ ਕੁ ਮਾਮਲੇ ਦਰਜ ਹੈ ਇੰਦਰਜੀਤ?
ਇੰਦਰਜੀਤ ਤੇ ਪਹਿਲਾ ਮੁਕੱਦਮਾ, ਹਾਲਾਂਕਿ ਉਹ ਕੰਮ ਪੁਰਾਣਾ ਕਰਦਾ ਹੈਗਾ, ਪਰ ਪਰਚਾ ਉਹ 'ਤੇ ਪਹਿਲਾਂ ਹੀ ਹੈਗਾ, ਪਹਿਲੀ ਵਾਰ ਹੀ ਅਰੈਸਟ ਹੋਇਆ ਉਹ। ਪਰੰਤੂ ਦਵਿੰਦਰ ਜਿਹੜਾ ਹੈਗਾ ਇਹਦਾ ਸਾਥੀ ਆ, ਉਹ 'ਤੇ ਚਾਰ ਮੁਕੱਦਮੇ ਦਰਜ ਹੈਗੇ, ਐਮਪੀ 'ਚ ਹੈਗਾ, ਰਾਜਸਥਾਨ 'ਚ ਹੈਗਾ ਔਰ ਰਾਹੋਂ ਥਾਣੇ 'ਚ ਦੋ ਪਰਚੇ ਦਰਜ ਹੈਗੇ।
ਰਿਮਾਂਡ ਕਿੰਨਾ ਸਰ?
ਰਿਮਾਂਡ ਜਿਹੜਾ ਹੈਗਾ ਇਹਦੇ 5 ਦਿਨ ਦਾ ਹੈਗਾ।
5 ਰਿਮਾਂਡ।
5 ਦਿਨ ਦਾ।
ਇੰਦਰਜੀਤ ਦਾ 5 ਦਿਨ ਦਾ ਸਰ?
ਹਾਂਜੀ।
ਇਹ ਸਰ, ਬਾਕੀ ਵੀ ਦੋ ਅਰੈਸਟ ਤਾਂ ਹੋਏ ਨੇ, ਉਹਨਾਂ ਬਾਰੇ?
ਨਹੀਂ, ਇਸ ਕੇਸ ਦੇ ਵਿੱਚ ਨਹੀਂ ਅਰੈਸਟ ਹੈਗੇ। ਦਵਿੰਦਰ ਤੇ ਸੁਮਨ ਆ ਜਿਹੜੇ ਦੋ, ਜਿਹੜੇ ਕਿ ਸਦਰ ਵਾਲੇ ਕੇਸ FIR number ਹੈਗੀ ਉਹ 142/24 ਸਦਰ ਦੀ ਹੈਗੀ ਆ, ਉਹਦੇ ਵਿੱਚ ਉਹ ਗ੍ਰਿਫਤਾਰ ਹੈਗੇ। ਇਸ ਕੇਸ 'ਚ ਹਾਲੇ ਉਹਨਾਂ ਨੂੰ ਅਸੀਂ ਰਿਮਾਂਡ ਤੇ ਲੈਣਾ ਹੈਗਾ। ਇਕੱਠੇ ਹੋਏ ਹੈਗੇ ਅੱਜ ਮਾਨਯੋਗ ਡੀਜੀ ਸਾਹਿਬ ਵੱਲੋਂ ਔਰ ਐਸਐਸਪੀ ਡਾਕਟਰ ਮਹਿਤਾਬ ਸਿੰਘ ਵੱਲੋਂ ਕਲੀਅਰ ਕੱਟ ਇੰਸਟਰਕਸ਼ਨਸ ਹੈਗੀਆਂ ਵੀ ਜਿਹੜਾ ਵੀ ਬੰਦਾ ਆਪਾਂ ਫੜਦੇ ਆ, ਉਹਦੀ ਥੋਰੋਲੀ ਪੁੱਛਗਿੱਛ ਹੋਵੇ। ਔਰ ਇਸ ਕੇਸ ਵਿੱਚ ਵੀ ਆਪਾਂ ਜਿਹੜੀ ਸਟਾਰਟਿੰਗ ਹੋਈ ਸੀ, ਸਿਰਫ 50 ਗ੍ਰਾਮ ਓਪੀਅਮ ਫੜੀ ਸੀ, ਸੀਗਾ ਆਪਣੇ ਬਾਹਰ ਮਹਾਲੋਂ ਦੇ ਲਾਗੇ ਨਾਕਾ ਲਾਇਆ ਹੋਇਆ ਸੀ ਨਿਰਮਲ ਨੇ। ਤੇ 50 ਗ੍ਰਾਮ ਤੋਂ ਬਾਅਦ ਜਦੋਂ ਅਸੀਂ ਇਹਦੀ ਪੁੱਛਗਿੱਛ ਸਟਾਰਟ ਕੀਤੀ ਵੀ ਐਡੀ ਦੂਰੋਂ ਬੰਦਾ 50 ਗ੍ਰਾਮ ਤਾਂ ਪੋਸੀਬਲ ਨਹੀਂ ਲੱਗਦਾ ਸਾਨੂੰ। ਔਰ ਉਸ ਪੁੱਛਗਿੱਛ ਦੇ ਵਿੱਚ ਗੱਲ ਕਲੀਅਰ ਹੋਈ ਵੀ ਅਪਰੋਕਸੀਮੇਟਲੀ 7 ਕਿਲੋ ਦੇ ਲਾਗੇ ਇਹਨੇ ਜੋ ਕਨਫੈਸ ਕੀਤਾ ਵੀ ਮੇਰੀ ਪਿੰਡ ਠੱਠੀਆਂ ਹੈਗੀਆਂ ਬਿਆਸ ਥਾਣੇ 'ਚ, ਉੱਥੇ ਪਿਆ ਹੈਗਾ ਸਮਾਨ। ਉਹ 7 ਕਿਲੋ ਰਿਕਵਰ ਹੋ ਗਈ। Then ਫਿਰ ਹਾਲੇ ਸਾਨੂੰ ਤਸੱਲੀ ਨਹੀਂ ਹੋ ਰਹੀ ਸੀ ਵੀ ਇਹ ਸਮਾਨ ਵੱਡਾ ਸਮਗਲਰ ਲੱਗਦਾ। Then ਫਿਰ ਇਹਨੇ ਆਪਣਾ ਦੁਬਾਰਾ ਫਿਰ ਡਿਸਕਲੋਜ਼ਰ ਕੀਤੀ ਵੀ ਮੇਰਾ ਇੱਥੇ ਇੱਕ ਸਾਥੀ ਹੈਗਾ ਜਿਹੜਾ ਆਲਰੇਡੀ 2-3 ਦਿਨ ਪਹਿਲਾਂ ਅਸੀਂ ਉਹਨੂੰ ਰਾਉਂਡ ਅਪ ਕੀਤਾ ਸੀਗਾ, ਦਵਿੰਦਰ ਹੈਗਾ, ਜਿਹੜਾ ਕਿ ਪਹਿਲਾਂ ਭਗੌੜਾ ਸੀਗਾ। ਤੁਹਾਨੂੰ ਯਾਦ ਹੋਊਗਾ, 11ਵੇਂ ਮਹੀਨੇ ਇੱਕ FIR ਦਰਜ ਕੀਤੀ ਸੀ ਸੀਆਈਏ ਨੇ, 10 ਕੁਇੰਟਲ ਪੌਪੀਜ਼, ਉਹਦੇ ਵਿੱਚ ਇੱਕ ਕਾਰ ਇਨੋਵਾ ਦੇ ਵਿੱਚ ਦੋ ਬੰਦੇ ਭੱਜ ਗਏ ਸੀਗੇ। ਉਹ ਦਵਿੰਦਰ ਨੂੰ ਜਦੋਂ ਉਹਦੀ ਜੁਆਇੰਟਲੀ ਹੋਇਆ ਤੇ ਉਹਦੇ 'ਚ ਗੱਲ ਹੋਈ ਵੀ ਇਹ ਦਵਿੰਦਰ ਨੇ ਕੋਈ ਸਮਾਨ ਉਹਦੇ ਕੋਲ ਵੀ ਰੱਖ ਕੇ ਗਿਆ ਹੋਇਆ ਹੈ। ਉਹਦੀ ਜਦੋਂ ਉਹ ਦੁਬਾਰਾ ਉਸ ਜਗ੍ਹਾ ਤੇ ਪਹੁੰਚੇ ਤੇ ਉਹ 20 ਕਿਲੋ ਪਲੱਸ ਕੁਛ ਗ੍ਰਾਮ ਉਹ ਸਮਾਨ, 21 ਕਿਲੋ 160 ਗ੍ਰਾਮ ਉਹ ਸਮਾਨ ਸਾਨੂੰ ਦੁਬਾਰਾ ਕੰਗ ਪਿੰਡ ਤੋਂ ਜਿਹੜੇ ਉਹਦਾ ਸੀਗਾ ਪਲਾਟ, ਉੱਥੇ ਇਹਨਾਂ ਨੇ ਦੱਬੀ ਹੋਈ ਸੀਗੀ। Then ਫਿਰ ਉੱਥੋਂ ਇਹ ਟੋਟਲ ਜੋ ਵੱਖ-ਵੱਖ ਟਾਈਮ ਤੇ 3 ਦਿਨਾਂ 'ਚ ਇਹ ਰਿਕਵਰੀ ਹੋਈ ਆ, ਇਹ ਅਪਰੋਕਸੀਮੇਟਲੀ ਹੋ ਗਈ 28 ਕਿਲੋ ਦੇ ਪਲੱਸ ਹੋ ਗਈ ਆ। ਟੋਟਲ 28 ਕਿਲੋ 80 ਗ੍ਰਾਮ ਦੇ ਲਾਗੇ ਇਹ 'ਚ ਸਾਰੀ ਰਿਕਵਰੀ ਹੋ ਗਈ ਆ। ਤੇ ਇਹਦੇ ਵਿੱਚ ਇੰਦਰਜੀਤ ਜਿਹੜਾ ਹੈਗਾ, ਇਹ ਤਾਂ ਪਹਿਲਾਂ ਟਰੱਕ ਡਰਾਈਵਰ ਸੀਗਾ, ਬਾਅਦ ਵਿੱਚ ਇਹਨੇ ਆਪਣਾ ਟਰੱਕ ਲੈ ਲਿਆ। ਇਸੇ ਤਰ੍ਹਾਂ ਜਿਹੜਾ ਦਵਿੰਦਰ ਸੀਗਾ, ਇੰਦਰਜੀਤ ਪਹਿਲਾਂ ਡਰਾਈਵਰ ਸੀ ਤੇ ਉਹਨੇ ਟਰੱਕ ਆਪਣਾ ਲੈ ਲਿਆ। ਇਦਾਂ ਹੀ ਦਵਿੰਦਰ ਨੇ ਇੱਕ ਟਰੱਕ ਆਪਣਾ, ਉਹਦਾ ਇੱਕ ਡਰਾਈਵਰ ਸੀਗਾ, ਉਹਨੂੰ ਲੈ ਕੇ ਉਹਦੇ ਨਾਲ ਦੇ ਦਿੱਤਾ। ਉਹਦੇ 'ਚ ਵੀ ਉਹ ਪੌਪੀਸ ਦਾ ਕੰਮ ਕਰਦੇ ਸੀਗੇ ਔਰ ਹਾਲੇ ਇਹਦੀ ਬੈਕਵਰਡ ਫਾਰਵਰਡ ਤੇ ਸਾਡਾ ਕੰਮ ਚੱਲ ਰਿਹਾ ਹੈਗਾ। ਇਹਦਾ ਠੱਠੀਆਂ ਦਾ ਆ, ਬਿਆਸ ਥਾਣੇ 'ਚ ਪਿੰਡ ਪੈਂਦਾ, ਤੇ ਜਿਹੜਾ ਦਵਿੰਦਰ ਆ ਉਹ ਇੱਥੋਂ ਦਾ ਹੀ ਹੈ।
ਨਵੇਂ ਸ਼ਹਿਰ ਦਾ।
ਨਵੇਂ ਸ਼ਹਿਰ ਦਾ।
ਪਹਿਲੇ ਕੋਈ ਮਾਮਲੇ ਦਰਜ ਨੇ?
ਹਾਂ, ਦਵਿੰਦਰ ਤੇ ਟੋਟਲ ਇਹ ਮੁਕੱਦਮਾ ਐਂਟਰ ਕਰਕੇ ਚਾਰ ਮੁਕੱਦਮੇ ਹੋ ਗਏ।
ਸਰ, ਨਵਾਂ ਸ਼ਹਿਰ?
ਸਾਰੇ ਐਂਟੀ ਦੇ ਆ। ਐਮਪੀ 'ਚ ਇੱਕ ਦਰਜ ਹੋਇਆ ਹੈ ਤੇ ਇੱਕ ਦੋ ਰਾਹੋਂ ਹੈ, ਇੱਕ ਰਾਜਸਥਾਨ ਹੈ।
ਨਵਾਂ ਸ਼ਹਿਰ
ਕਰਦੇ ਸੀਗੇ। ਜਿਹੜਾ ਇਹ ਦਵਿੰਦਰ, ਉਹ ਨਵੇਂ ਸ਼ਹਿਰ ਦੇ ਵਿੱਚ ਹੀ ਸਪਲਾਈ ਕਰਦਾ ਸੀ। ਨਵਾਂ ਸ਼ਹਿਰ, ਫਿਲੌਰ, ਜਲੰਧਰ ਦਾ ਏਰੀਆ ਕੁਛ ਹੈਗਾ।
ਉਹਨਾਂ ਕੇਸਾਂ 'ਚ ਸਰ ਉੱਥੇ ਪੇਸ਼ ਹੋ ਗਿਆ ਕਿ ਉੱਥੇ ਭਗੌੜਾ ਹੀ ਹੈ, ਜਿੱਦਾਂ ਜਿਹੜੇ ਬਾਹਰਲੇ ਕੇਸ ਦੱਸ ਰਹੇ?
ਨਹੀਂ, ਉੱਥੋਂ ਵੀ ਭਗੌੜਾ ਹੀ ਹੈ ਇਹ। ਉੱਥੋਂ ਵੀ ਸਾਰੀ ਜਗ੍ਹਾ ਤੋਂ ਭਗੌੜਾ ਹੀ ਸੀਗਾ ਇਹ।
ਇੰਦਰਜੀਤ ਤੇ ਸਰ ਕਿੰਨੇ ਮਾਮਲੇ ਹੈ ਜੀ?
ਉਹਦੇ ਤੇ ਪਹਿਲਾ ਪਰਚਾ ਹੈ ਜੀ।
ਪਹਿਲਾ ਵਾ?
ਹਾਂ।
ਕੋਈ ਨਹੀਂ।
ਇਹਦੇ ਤੇ ਕੋਈ ਮੁਕੱਦਮਾ ਦਰਜ ਨਹੀਂ ਹੈ, ਯਾਨੀ ਕਿ ਨਵਾਂ ਹੀ ਸਮਗਲਰ ਕਹਿ ਲਈਏ ਆਪਾਂ ਵੀ ਇਹ ਜਿਹੜਾ ਕਾਫੀ ਟਾਈਮ ਤੋਂ।
ਪਹਿਲੀ ਵਾਰੀ ਆਇਆ ਜਾਂ ਇਹਨੇ ਨਵਾਂ ਹੀ ਸ਼ੁਰੂ ਕੀਤਾ ਕਿਉਂਕਿ?
ਨਹੀਂ, ਕੰਮ ਤਾਂ ਪੁਰਾਣਾ ਕਰਦਾ।
ਹਾਂ, ਕੰਮ।
ਦਵਿੰਦਰ ਦਾ ਪੁਰਾਣਾ ਸਾਥੀ ਹੈ।
ਓਕੇ।
ਜਿਹੜਾ ਦਵਿੰਦਰ ਪਿਛਲੇ ਸਾਲ ਅੱਜ ਪਹਿਲੀ ਵਾਰੀ ਹੈ।
ਪਹਿਲੀ ਵਾਰੀ ਆਇਆ।
ਇਹ ਪਤਾ ਲੱਗਾ ਸਰ ਕਿੱਥੋਂ ਲੈ ਕੇ ਆਏ ਸੀ ਮਾਲ ਇਹ?
ਐਮਪੀ ਤੋਂ, ਐਮਪੀ ਤੋਂ ਲੈ ਕੇ ਆਏ।
ਰਿਮਾਂਡ ਲੈ ਰਹੇ ਹੋ ਸਰ?
ਹਾਂਜੀ, ਚੱਲ ਰਹੀ ਹੈ ਇਨਵੈਸਟੀਗੇਸ਼ਨ ਸਾਡੀ, ਹਲੇ ਔਨਗੋਇੰਗ ਹੈ ਜੀ।
ਔਰ ਵੀ ਨਾਲ ਕੋਈ ਐਸੇ ਸਹਿਯੋਗੀ ਕੋਈ?
ਮੈਂ ਕਿਹਾ ਜੀ, ਜਿੰਨੇ ਵੀ ਹੋਣਗੇ ਸਾਰੇ ਆਉਣਗੇ ਜੀ, ਕਿਉਂਕਿ ਬੈਕਵਰਡ ਜਿਹੜੇ ਆ ਗਏ ਉਹ ਵੀ ਆਉਣਗੇ, ਜਿਹੜੇ ਫਾਰਵਰਡ 'ਚ ਉਹ ਵੀ ਆਉਣਗੇ। ਕੋਈ ਇਹਨਾਂ ਦੇ ਸਪੋਰਟ ਕਰਦਾ ਸੀ, ਕੀ ਸੀ, ਸਾਰਿਆਂ ਨੂੰ ਇਹ ਇਨਵੈਸਟੀਗੇਸ਼ਨ ਲਿਆਵਾਂਗੇ।
ਦਵਿੰਦਰ ਤਾਂ ਗ੍ਰਿਫਤਾਰ ਹੋ ਗਿਆ।
ਇਹਦੇ ਤੇ ਦਵਿੰਦਰ ਵੀ ਨੋਮੀਨੇਟ ਹੋ ਗਿਆ ਜੀ।
ਨੋਮੀਨੇਟ ਹੋਇਆ।
ਯੈਸ।
ਕੋਈ ਗ੍ਰਿਫਤਾਰੀ ਬਾਕੀ ਹੈ?
ਕਿਉਂਕਿ ਉਹਦੀ ਉਹ ਦੂਸਰੇ ਕੇਸ 'ਚ ਹੈਗਾ ਨਾ, ਉਹ ਸਦਰ ਦਾ ਕੇਸ।